ਪੁਲਿਸ ਥਾਣਾ ਡੇਰਾ ਬਾਬਾ ਨਾਨਕ ਅਧੀਨ ਪੈਂਦੇ ਪਿੰਡ ਜੌੜੀਆਂ ਕਲਾਂ ਵਿੱਚ ਬੀਤੀ ਰਾਤ ਇੱਕ ਔਰਤ ਅਤੇ ਉਸ ਦੇ ਦੋ ਬੱਚਿਆਂ ਦੀ ਭੇਦ ਭਰੇ ਹਾਲਾਤਾਂ ਵਿੱਚ ਮੌਤ ਹੋ ਜਾਣ ਦਾ ਦੁਖਦਾਈ ਸਮਾਚਾਰ ਪ੍ਰਾਪਤ ਹੋਇਆ ਹੈ। ਇੱਕੋ ਹੀ ਪਰਿਵਾਰ ਵਿੱਚ ਤਿੰਨ ਜਣਿਆਂ ਦੀ ਮੌਤ ਦੇ ਹੋਣ ਨਾਲ ਇਲਾਕੇ ਵਿੱਚ ਸੋਗ ਦੀ ਲਹਿਰ ਚੱਲ ਰਹੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਮ੍ਰਿਤਕ ਦੇ ਸਹੁਰਾ ਪਿਆਰਾ ਸਿੰਘ ਵਾਸੀ ਜੌੜੀਆਂ ਕਲਾਂ ਨੇ ਦੱਸਿਆ ਕਿ ਬੀਤੀ ਰਾਤ ਕਰੀਬ 12 ਵਜੇ ਜਦ ਉਹ ਸੁੱਤੇ ਪਏ ਸਨ ਤਾਂ ਪਤਾ ਚੱਲਿਆ ਕਿ ਉਹਨਾਂ ਦੀ ਨੂੰਹ 40 ਸਾਲਾ ਨਵਨੀਤ ਕੌਰ ਪਤਨੀ ਸੁਖਵਿੰਦਰ ਸਿੰਘ ਨੇ ਆਪਣੀ 16 ਸਾਲਾ ਬੇਟੀ ਨਮਨਦੀਪ ਕੌਰ ਅਤੇ 6 ਸਾਲਾ ਪੁੱਤਰ ਨਵਰਾਜ ਸਿੰਘ ਸਮੇਤ ਕੋਈ ਜ਼ਹਿਰੀਲਾ ਪਦਾਰਥ ਖਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਉਹਨਾਂ ਦੱਸਿਆ ਕਿ ਲਾਸ਼ ਨੂੰ ਤੁਰੰਤ ਕਲਾਨੌਰ ਸਿਵਲ ਹਸਪਤਾਲ ਲਿਜਾਇਆ ਗਿਆ, ਜਿੱਥੇ ਕਿ ਡਾਕਟਰਾਂ ਦੀ ਟੀਮ ਨੇ ਉਹਨਾਂ ਨੂੰ ਮ੍ਰਿਤਕ ਐਲਾਨ ਦਿੱਤਾ। ਉਧਰ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਨੇ ਮ੍ਰਿਤਕ ਦੀਆਂ ਲਾਸ਼ਾਂ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਸਿਵਲ ਹਸਪਤਾਲ ਬਟਾਲਾ ਭੇਜ ਦਿੱਤਾ ਹੈ। ਇਸ ਘਟਨਾ ਸੰਬੰਧੀ ਜਾਣਕਾਰੀ ਦਿੰਦੇ ਹੋਏ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਦੇ ਐਸਐਚਓ ਅਮਰਜੀਤ ਮਸੀਹ ਨੇ ਦੱਸਿਆ ਕਿ ਨਵਨੀਤ ਕੌਰ ਪਤਨੀ ਸੁਖਵਿੰਦਰ ਸਿੰਘ, ਜੋ ਕਿ ਪਿਛਲੇ ਕੁਝ ਸਮੇਂ ਤੋਂ ਦਿਮਾਗੀ ਪਰੇਸ਼ਾਨ ਰਹਿੰਦੀ ਸੀ ਤੇ ਇਸ ਵੱਲੋਂ ਬੀਤੀ ਰਾਤ ਦੁੱਧ ਨੂੰ ਉਬਾਲ ਕੇ ਠੰਡਾ ਕਰਨ ਲਈ ਰੱਖ ਦਿੱਤਾ ਤੇ ਫਿਰ ਉਸ ਵਿੱਚ ਕੁਝ ਜ਼ਹਿਰੀਲਾ ਪਦਾਰਥ ਮਿਲਾ ਕੇ ਆਪ ਅਤੇ ਆਪਣੇ ਬੱਚਿਆਂ ਨੂੰ ਪਿਲਾ ਦਿੱਤਾ, ਜਿਸ ਨਾਲ ਇਹ ਤਿੰਨੇ ਬੇਹੋਸ਼ ਹੋ ਗਏ ਤੇ ਇਹਨਾਂ ਨੂੰ ਇਲਾਜ ਲਈ ਪਰਿਵਾਰ ਵੱਲੋਂ ਹਸਪਤਾਲ ਲਿਜਾਇਆ ਗਿਆ, ਜਿੱਥੇ ਕਿ ਇਹਨਾਂ ਤਿੰਨਾਂ ਦੀ ਰਸਤੇ ਵਿੱਚ ਦਮ ਤੋੜ ਦਿੱਤਾ। ਉਹਨਾਂ ਦੱਸਿਆ ਕਿ ਮ੍ਰਿਤਕ ਦੇ ਪਿਤਾ ਅਜੀਤ ਸਿੰਘ ਦੇ ਬਿਆਨਾਂ ਦੇ ਆਧਾਰ ਤੇ ਫਿਲਹਾਲ 174 ਦੀ ਕਾਰਵਾਈ ਕਰਕੇ ਲਾਸ਼ਾਂ ਦਾ ਪੋਸਟਮਾਰਟਮ ਕਰਵਾਇਆ ਜਾ ਰਿਹਾ ਹੈ ਤੇ ਜੋ ਵੀ ਮੈਡੀਕਲ ਰਿਪੋਰਟ ਆਵੇਗੀ, ਉਸ ਅਨੁਸਾਰ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। Bureau report, all Punjab news. ਬਾਪੂ, ਕੀ ਨਾਂ ਤੁਹਾਡਾ?
ਪਿਆਰਾ ਸਿੰਘ।
ਤੇ ਕਿਹੜਾ ਪਿੰਡ ਹੈ?
ਜੌੜੀਆਂ ਕਲਾਂ।
ਜਿਹੜੀ ਮੰਦਭਾਗੀ ਘਟਨਾ ਵਾਪਰੀ ਹੈ, ਕੀ ਹੈ ਜੀ?
ਉਹ ਜੀ ਸਾਡੀ ਨੂੰਹ ਰਾਣੀ।
ਹਾਂਜੀ।
ਤੇ ਨਾਲ ਉਹਦੇ ਦੋ ਬੱਚੇ।
ਹਾਂਜੀ।
ਇੱਕ ਗੁੜੀਆ ਸੀ 14-15 ਸਾਲਾਂ ਦੀ। ਤੇ ਬੱਚਾ 6 ਸਾਲਾਂ ਦਾ।
ਇਹ ਕਿੰਨੇ ਵਜੇ ਜਿਹੜੀ ਘਟਨਾ ਜਿਹੜੀ ਕਿੰਨੇ ਕੁ ਵਜੇ ਨਾਲ ਵਾਪਰੀ ਹੈ?
ਇਹ ਕੋਈ ਰਾਤ ਦੇ 12-11 ਵਜੇ, 12-11 ਵਜੇ।
ਜੀ, ਜੀ।
ਸੁੱਤੇ ਹਾਂ।
ਠੀਕ ਹੈ ਜੀ। ਤੇ ਕੀ ਲੱਗਦਾ, ਕਾਰਨ ਕੀ ਲੱਗਦਾ ਜਿਹੜੀਆਂ ਤਿੰਨ ਡੈਥ ਹੋ ਜਾਣੀ, ਕੀ ਕਾਰਨ ਲੱਗਦਾ?
ਇਹ ਤਾਂ ਉਹਦੇ ਦਿਲ ਨੂੰ ਪਤਾ ਕਿ ਖਵਾਲ ਗਈ ਆ।
ਹਾਂਜੀ।
ਕੀ ਉਹਦੇ ਮਨ ਦੇ ਵਿੱਚ ਆਈ ਖਿਆਲ ਤੇ ਕੀ ਕਰ ਗਈ ਆ।
ਕਿੰਨੀ ਉਮਰ ਕਿੰਨੀ ਸੀ, ਜਿਹੜੀ ਬੱਚਿਆਂ ਦੀ ਉਮਰ ਕਿੰਨੀ ਸੀ?
ਬੱਚਿਆਂ ਦੀ ਲੜਕੀ ਦੀ ਹੈਗੀ ਆ ਕੋਈ 13-14 ਸਾਲਾਂ ਦੀ, ਜਿਹੜੀ ਪੜ੍ਹਦੀ ਆ।
ਹਾਂਜੀ।
ਤੇ ਮੁੰਡੇ ਦੀ 6 ਸਾਲ ਦੀ, 6 ਸਾਲ ਲਗਾ।
ਠੀਕ ਹੈ। ਤੁਹਾਡੀ ਨੂੰਹ ਲੱਗਦੀ ਹੈ?
ਨੂੰਹ ਲੱਗਦੀ।
ਠੀਕ ਹੈ, ਹੋਰ ਪਰਿਵਾਰ ਚ ਪਿੱਛੇ ਕੌਣ ਕੌਣ ਨੇ?
ਪਿੱਛੇ ਬੱਚਾ ਇੱਕੋ ਹੀ ਵੱਡਾ ਜਿਹੜਾ, ਉਹ ਕੁੜੀ ਕਰਦੀ ਆ।
ਹਾਂਜੀ।
ਤੇ ਇੱਕ ਆਪਣੀ ਲੜਕੀ ਵੱਡੀ ਆ।
ਤੇ ਜਿਹੜੀਆਂ ਹੁਣ ਆਪਣੇ ਡੈੱਡ ਬਾਡੀਆਂ ਉਹ ਕਿੱਥੇ ਖੜੀਆਂ ਨੇ?
ਉਹ ਤੇ ਉਠਾਏ ਗਏ।
ਇਹ ਵਾਕਿਆ ਇਹ ਸੀ ਜੀ, ਨਵਨੀਤ ਕੌਰ ਸੀਗੀ ਇੱਕ ਲੜਕੀ, ਸੁਖਵਿੰਦਰ ਕੌਰ ਦੀ ਪਤਨੀ। ਉਹਨਾਂ ਕੋਲ ਸਮੇਂ ਤੋਂ ਦਿਮਾਗੀ ਪਰੇਸ਼ਾਨ ਰਹਿੰਦੀ ਸੀਗੀ। ਦਿਮਾਗੀ ਪਰੇਸ਼ਾਨ ਰਹਿਣ ਕਰਕੇ ਇਹਨੇ ਰਾਤ ਆਪਣਾ ਕੋਈ ਦੁੱਧ ਬਾਲਿਆ, ਦੁੱਧ ਬਾਲ ਕੇ ਤੇ ਰੱਖਤਾ, ਠੰਡਾ ਹੋ ਗਿਆ ਤੇ ਪੀ ਲਾਂਗੀ। ਲਾਗੇ ਕੋਈ ਇਹਨਾਂ ਦਾ ਖਾਦ ਖੂਦ ਵਾਲਾ ਸਟੋਰ ਸੀਗਾ। ਇਹਨੇ ਰਸੋਈ ਦੇ ਭੁਲੇਖੇ ਜਾ ਕੇ ਉੱਥੋਂ ਕੋਈ ਪਤਾ ਨਹੀਂ ਜ਼ਹਿਰੀਲੀ ਚੀਜ਼ ਦੁੱਧ ਵਿੱਚ ਪਾ ਲਈ। ਜਦੋਂ ਦੁੱਧ ਠੰਡਾ ਹੋਇਆ, ਇਹਨਾਂ ਰਾਤ ਦੁੱਧ ਪੀ ਲਿਆ ਲੜਕੀ ਇੱਥੇ ਨਵਨੀਤ ਕੌਰ ਨੇ। ਨਵਨੀਤ ਕੌਰ ਤੋਂ ਬਾਅਦ ਚ ਉਹਨਾਂ ਬੱਚਿਆਂ ਦੇ ਦੋ, ਇੱਕ ਬੇਟਾ ਸੀ, ਇੱਕ ਬੇਟੀ ਸੀ। ਬੇਟੀ ਜਿਹੜੀ ਹੈ ਨਮਨਦੀਪ ਕੌਰ 16 ਸਾਲ ਦੀ ਹੈ, ਬੇਟਾ ਨਵਰਾਜਦੀਪ ਸਿੰਘ 6.5 ਸਾਲ ਦਾ। ਇਹਨਾਂ ਉਹਨਾਂ ਦੇ ਮਗਰ ਲੱਗ ਕੇ ਵੀ ਇਹ ਦੁੱਧ ਸਾਡੀ ਮਾਮਾ ਨੇ ਪੀ ਲਿਆ ਤੇ ਅਸੀਂ ਦੁੱਧ ਪੀ ਲੈਂਦੇ ਹਾਂ, ਇਹਨਾਂ ਵੀ ਦੁੱਧ ਪੀ ਲਿਆ। ਦੁੱਧ 'ਚ ਕੋਈ ਜ਼ਹਿਰੀਲੀ ਚੀਜ਼, ਉਹਦੇ ਕਾਰਨ ਬੇਹੋਸ਼ ਹੋ ਗਈ। ਬੇਹੋਸ਼ ਹੋ ਕੇ ਇਹਨਾਂ ਸਵੇਰੇ ਜਦੋਂ ਗੁਰਦੁਆਰੇ ਜਾਣ ਲੱਗਿਆ ਤੇ ਉਹ ਤਿੰਨੇ ਜਣੇ ਜਿਹੜੇ ਬੈੱਡ ਤੇ ਪਏ ਸੀਗੇ। ਇਹਨਾਂ ਮੁੜ ਕੇ ਹਸਪਤਾਲ ਜਾਣ ਦੀ ਕੋਸ਼ਿਸ਼ ਕੀਤੀ, ਜਦੋਂ ਕੋਸ਼ਿਸ਼ ਕੀਤੀ ਤਾਂ ਰਸਤੇ ਵਿੱਚ ਦਮ ਤੋੜ ਗਏ। ਉਸ ਤੋਂ ਬਾਅਦ 'ਚ ਸਰਦਾਰ ਮ੍ਰਿਤਕ ਦਾ ਪਿਤਾ ਅਜੀਤ ਸਿੰਘ ਆ, ਜਿਹਦਾ ਬਿਆਨ ਆਪਾਂ ਲੈ ਕੇ ਅਗਲੀ ਕਾਰਵਾਈ ਕਰ ਰਹੇ ਹਾਂ। ਦੌਰਾਨੇ ਤਫਤੀਸ਼ ਜਿਹੋ ਜਿਹੀ ਕਾਰਵਾਈ ਉਹਦੀ ਵੈਸੀ ਅਮਲ ਵਿੱਚ ਲਿਆਂਦੀ ਜਾਏਗੀ।
ਸਰ, ਕਿਹੜੀ ਜ਼ਹਿਰੀਲੀ ਚੀਜ਼ ਦਾ ਪਤਾ ਲੱਗਾ, ਕੀ
ਨਹੀਂ, ਇਹ ਪਤਾ ਨਹੀਂ ਲੱਗਾ ਵੀ ਖਾਦ ਸੀਗੇ ਜਾਂ ਕੋਈ ਜ਼ਹਿਰੀ ਸੀ, ਕੀ ਸੀਗਾ। ਉਹ ਪੋਸਟਮਾਰਟਮ ਕਰਵਾਵਾਂਗੇ, ਕਰਵਾਉਣ ਤੋਂ ਪਤਾ ਲੱਗੇਗਾ, ਐਫਐਸਐਲ ਰਿਪੋਰਟ ਆਏਗੀ ਤੇ।
ਤੇ ਮੁਕੱਦਮਾ ਕੀ ਕੋਈ?
ਸਰ, ਕੋਈ
174 ਦੀ ਕਾਰਵਾਈ ਫਿਲਹਾਲ ਕਰ ਰਹੇ ਹਾਂ।
ਸਰ, ਕੋਈ ਘਰੇਲੂ ਕਲੇਸ਼ ਲੱਗਦਾ ਤੁਹਾਨੂੰ?
ਨਹੀਂ, ਘਰੇਲੂ ਕਲੇਸ਼ ਨਹੀਂ ਸੀ ਕੋਈ, ਦਿਮਾਗੀ ਪਰੇਸ਼ਾਨੀ ਦਾ ਕੋਈ ਪਹਿਲੇ 10 ਦਿਨ ਬੱਚਾ ਐਕਸਪਾਇਰ ਹੋ ਗਿਆ ਸੀ, ਉਹਦੇ ਕਰਕੇ ਪਰੇਸ਼ਾਨੀ ਸੀ ਇਹਨੂੰ।